ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ village cooking Routine ਦੇ ਵਿੱਚ ਜੀ। ਅੱਜ ਅਸੀਂ ਸੂਜੀ ਅਤੇ ਗੁੜ ਦੇ ਬਹੁਤ ਹੀ ਲਾਜਵਾਬ ਟੇਸਟੀ laddu ਬਣਾ ਕੇ ਤਿਆਰ ਕਰਾਂਗੇ। ਸੂਜੀ ਦੇ laddu ਬਣਾਉਣ ਦੇ ਲਈ ਨਾ ਤਾਂ ਅਸੀਂ ਖੋਏ ਦੀ ਵਰਤੋਂ ਕਰਾਂਗੇ, ਨਾ ਹੀ ਅਸੀਂ ਇੱਥੇ ਚਾਸ਼ਨੀ ਬਣਾਵਾਂਗੇ, ਫਿਰ ਵੀ ਅਸੀਂ ਬਹੁਤ ਹੀ ਟੇਸਟੀ ਸੂਜੀ ਦੇ laddu ਬਣਾ ਕੇ ਤਿਆਰ ਕਰ ਸਕਦੇ ਹਾਂ। ਇਹਨਾਂ ਲੱਡੂਆਂ ਨੂੰ ਖਾ ਕੇ ਕੋਈ ਵੀ ਯਕੀਨ ਨਹੀਂ ਕਰੇਗਾ ਕਿ ਤੁਸੀਂ ਇਹਨਾਂ ਨੂੰ ਸੂਜੀ ਅਤੇ ਗੁੜ ਤੋਂ ਬਣਾ ਕੇ ਤਿਆਰ ਕੀਤਾ ਹੈ। ਚਲਿਏ ਸੂਜੀ ਦੇ laddu ਬਣਾਉਣਾ ਸ਼ੁਰੂ ਕਰਦੇ ਹਾਂ। ਸੂਜੀ ਦੇ laddu ਬਣਾਉਣ ਦੇ ਲਈ ਅਸੀਂ ਇੱਥੇ ਸਾਰਾ ਸਮਾਨ ਲੈ ਲਿਆ ਹੈ। ਅਸੀਂ ਇੱਥੇ ਇੱਕ ਕੌਲੀ ਭਰ ਕੇ ਸੂਜੀ ਲਈ ਹੈ। ਸੂਜੀ ਅਸੀਂ ਇੱਥੇ ਬਰੀਕ ਹੀ ਲਈ ਹੈ। ਤੁਹਾਡੇ ਕੋਲ ਜੇਕਰ ਮੋਟੀ ਸੂਜੀ ਹੋਵੇ ਤਾਂ ਤੁਸੀਂ ਉਸ ਨੂੰ ਇੱਕ ਵਾਰ ਮਿਕਸੀ ਵਿੱਚ ਪੀਸ ਲੈਣਾ, ਪਰ ਅਸੀਂ ਇੱਥੇ ਬਿਲਕੁਲ ਬਰੀਕ ਸੂਜੀ ਹੀ ਲਈ ਹੈ। ਚਾਰ ਚਮਚ ਅਸੀਂ ਇੱਥੇ ਦੇਸੀ ਘਿਓ ਦੇ ਲਏ ਹਨ। ਅਸੀਂ ਬਹੁਤ ਹੀ ਘੱਟ ਘਿਓ ਦੇ ਨਾਲ ਆਪਣੇ ਇਹ ਟੇਸਟੀ laddu ਬਣਾ ਕੇ ਤਿਆਰ ਕਰਾਂਗੇ। ਪੌਣੀ ਕੌਲੀ ਅਸੀਂ ਇੱਥੇ ਬਰੀਕ ਕੁੱਟਿਆ ਹੋਇਆ ਗੁੜ ਲਿਆ ਹੈ। ਥੋੜੇ ਜਿਹੇ ਬਦਾਮਾਂ ਨੂੰ ਅਸੀਂ ਇੱਥੇ ਲੰਬਾ ਲੰਬਾ ਕੱਟ ਕੇ ਲਿਆ ਹੈ। ਪੱਚੀ ਤੀਹ ਦਾਣੇ ਅਸੀਂ ਇੱਥੇ ਕਿਸ਼ਮਿਸ਼ ਦੇ ਲਏ ਹਨ। ਥੋੜੇ ਜਿਹੇ ਸੁੱਕੇ ਨਾਰੀਅਲ ਨੂੰ ਲੰਬਾ ਲੰਬਾ ਕੱਟ ਕੇ ਲਿਆ ਹੈ। ਤੁਸੀਂ ਇੱਥੇ ਨਾਰੀਅਲ ਦਾ ਬੂਰਾ ਵੀ ਪਾ ਸਕਦੇ ਆ। ਸੂਜੀ ਦੇ laddu ਬਣਾਉਣ ਦੇ ਲਈ ਗੈਸ ਦੇ ਉੱਪਰ ਅਸੀਂ ਇੱਕ ਮੋਟੇ ਤਲੇ ਵਾਲੀ ਕੜਾਹੀ ਰੱਖ ਦਿੱਤੀ ਹੈ। ਉਸ ਦੇ ਵਿੱਚ ਅਸੀਂ ਥੋੜਾ ਜਿਹਾ ਹੁਣ ਦੇਸੀ ਘਿਓ ਪਾ ਦੇਵਾਂਗੇ। ਦੇਸੀ ਘਿਓ ਨੂੰ ਅਸੀਂ ਚੰਗੀ ਤਰ੍ਹਾਂ ਦੇ ਨਾਲ ਗਰਮ ਕਰ ਲਵਾਂਗੇ। ਇੱਥੇ ਸਾਡਾ ਘਿਓ ਬਹੁਤ ਹੀ ਵਧੀਆ ਤਰੀਕੇ ਨਾਲ ਗਰਮ ਹੋ ਗਿਆ ਹੈ। ਹੁਣ ਅਸੀਂ ਆਪਣੇ ਘਿਓ ਦੇ ਵਿੱਚ ਸੂਜੀ ਪਾ ਦੇਵਾਂਗੇ ਅਤੇ ਚੰਗੀ ਤਰ੍ਹਾਂ ਦੇ ਨਾਲ ਰੋਸਟ ਕਰ ਲਵਾਂਗੇ। ਗੈਸ ਦੀ ਫਲੇਮ ਨੂੰ ਅਸੀਂ ਇੱਥੇ ਮੀਡੀਅਮ ਰੱਖਣਾ ਹੈ। ਮੀਡੀਅਮ ਫਲੇਮ ਦੇ ਉੱਪਰ ਹੀ ਅਸੀਂ ਇੱਥੇ ਸੂਜੀ ਨੂੰ ਭੁੰਨਣਾ ਹੈ। ਲਗਾਤਾਰ ਹਿਲਾਉਂਦੇ ਹੋਏ ਅਸੀਂ ਇੱਥੇ ਸੂਜੀ ਨੂੰ ਉਦੋਂ ਤੱਕ ਭੁੰਨਾਂਗੇ ਜਦ ਤੱਕ ਕਿ ਸੂਜੀ ਦਾ ਕਲਰ ਹਲਕਾ ਜਿਹਾ ਗੋਲਡਨ ਬਰਾਊਨ ਨਹੀਂ ਹੋ ਜਾਂਦਾ। ਅਸੀਂ ਇੱਥੇ ਸੂਜੀ ਨੂੰ ਜ਼ਿਆਦਾ ਨਹੀਂ ਭੁੰਨਣਾ ਹੈ। ਇੱਥੇ ਸਾਨੂੰ ਸੂਜੀ ਨੂੰ ਭੁੰਨਦੇ ਹੋਏ ਦੋ ਕੁ ਮਿੰਟ ਹੋ ਗਏ ਹਨ ਅਤੇ ਤੁਸੀਂ ਦੇਖ ਸਕਦੇ ਹੋ ਕਿ ਇਸ ਦਾ ਰੰਗ ਬਦਲਣਾ ਸ਼ੁਰੂ ਹੋ ਗਿਆ ਹੈ। ਸੂਜੀ ਨੂੰ ਭੁੰਨਦੇ ਸਮੇਂ ਚਾਰੋਂ ਤਰਫ ਤੋਂ ਹਿਲਾਉਣਾ ਬਹੁਤ ਹੀ ਜ਼ਰੂਰੀ ਹੁੰਦਾ ਹੈ, ਤਾਂ ਹੀ ਇਹ ਹਰ ਪਾਸੇ ਤੋਂ ਚੰਗੀ ਤਰ੍ਹਾਂ ਨਾਲ ਭੁੰਨ ਹੋ ਜਾਵੇਗੀ। ਸਾਨੂੰ ਇੱਥੇ ਸੂਜੀ ਨੂੰ ਭੁੰਨਦੇ ਹੋਏ ਪੰਜ ਕੁ ਮਿੰਟ ਹੋ ਗਏ ਹਨ ਅਤੇ ਸਾਡੀ ਸੂਜੀ ਦਾ ਰੰਗ ਹਲਕਾ ਜਿਹਾ ਗੋਲਡਨ ਬਰਾਊਨ ਹੋ ਗਿਆ ਹੈ। ਹੁਣ ਅਸੀਂ ਆਪਣੀ ਸੂਜੀ ਦੇ ਵਿੱਚ ਥੋੜ੍ਹੇ ਜਿਹੇ ਡਰਾਈ ਫਰੂਟ ਪਾ ਦੇਵਾਂਗੇ। ਅਸੀਂ ਇੱਥੇ ਲੰਬੇ ਲੰਬੇ ਕੱਟੇ ਹੋਏ ਬਦਾਮ ਅਤੇ ਨਾਰੀਅਲ ਨੂੰ ਪਾ ਦੇਵਾਂਗੇ ਅਤੇ ਇਹਨਾਂ ਨੂੰ ਵੀ ਹਲਕਾ ਜਿਹਾ ਭੁੰਨ ਲਵਾਂਗੇ ਤਾਂ ਕਿ ਇਹਨਾਂ ਵਿੱਚੋਂ ਸਾਰਾ ਕੱਚਾਪਨ ਖਤਮ ਹੋ ਜਾਵੇ। ਇੱਕ ਮਿੰਟ ਦੇ ਲਈ ਅਸੀਂ ਸੂਜੀ ਦੇ ਨਾਲ ਹੀ ਇਹਨਾਂ ਸਾਰੇ ਡਰਾਈ ਫਰੂਟਸ ਨੂੰ ਭੁੰਨ ਲਵਾਂਗੇ। ਤੁਸੀਂ ਇੱਥੇ ਕੋਈ ਵੀ ਡਰਾਈ ਫਰੂਟ ਪਾ ਸਕਦੇ ਆ ਜੋ ਤੁਹਾਨੂੰ ਪਸੰਦ ਹੋਵੇ। ਇੱਥੇ ਅਸੀਂ ਲਗਾਤਾਰ ਹਿਲਾਉਂਦੇ ਹੋਏ ਸੂਜੀ ਦੇ ਨਾਲ ਹੀ ਆਪਣੇ ਡਰਾਈ ਫਰੂਟਸ ਨੂੰ ਚੰਗੀ ਤਰ੍ਹਾਂ ਨਾਲ ਭੁੰਨ ਲਿਆ ਹੈ। ਹੁਣ ਅਸੀਂ ਗੈਸ ਦੀ ਫਲੇਮ ਨੂੰ ਬੰਦ ਕਰ ਦੇਵਾਂਗੇ ਅਤੇ ਸੂਜੀ ਵਾਲੇ ਇਸ ਮਿਸ਼ਰਣ ਨੂੰ ਅਸੀਂ ਹੇਠਾਂ ਉਤਾਰ ਲਵਾਂਗੇ।
ਹੁਣ ਅਸੀਂ ਆਪਣੇ ਲੱਡੂਆਂ ਦੇ ਵਿੱਚ ਮਿਠਾਸ ਦੇਣ ਦੇ ਲਈ ਗੈਸ ਦੇ ਉੱਪਰ ਇੱਕ ਕੜਾਈ ਰੱਖ ਦੇਵਾਂਗੇ। ਕੜਾਈ ਦੇ ਵਿੱਚ ਅਸੀਂ ਪੌਣੀ ਕੌਲੀ ਕੁੱਟਿਆ ਹੋਇਆ ਗੁੜ ਪਾ ਦੇਵਾਂਗੇ। ਅੱਧੀ ਕੌਲੀ ਅਸੀਂ ਇੱਥੇ ਪਾਣੀ ਪਾ ਦੇਵਾਂਗੇ। ਪਾਣੀ ਅਸੀਂ ਇੱਥੇ ਜ਼ਿਆਦਾ ਨਹੀਂ ਪਾਉਣਾ ਹੈ। ਲਗਾਤਾਰ ਹਿਲਾਉਂਦੇ ਹੋਏ ਅਸੀਂ ਇੱਥੇ ਗੁੜ ਅਤੇ ਪਾਣੀ ਨੂੰ ਉਦੋਂ ਤੱਕ ਮਿਕਸ ਕਰਦੇ ਰਹਾਂਗੇ ਜਦ ਤੱਕ ਕਿ ਸਾਡਾ ਗੁੜ ਚੰਗੀ ਤਰ੍ਹਾਂ ਨਾਲ ਘੁਲ ਨਹੀਂ ਜਾਂਦਾ। ਇੱਥੇ ਅਸੀਂ ਕੋਈ ਵੀ ਇੱਕ ਤਾਰ ਦੋ ਤਾਰ ਦੀ ਚਾਸ਼ਨੀ ਨਹੀਂ ਬਣਾਉਣੀ ਹੈ। ਅਸੀਂ ਸਿਰਫ ਗੁੜ ਨੂੰ ਘੁਲਣ ਤੱਕ ਹੀ ਪਕਾਉਣਾ ਹੈ ਤਾਂ ਕਿ ਇਹ ਚੰਗੀ ਤਰ੍ਹਾਂ ਨਾਲ ਪਾਣੀ ਵਿੱਚ ਮਿਕਸ ਹੋ ਜਾਵੇ। ਲਗਾਤਾਰ ਹਿਲਾਉਂਦੇ ਹੋਏ ਅਸੀਂ ਇੱਥੇ ਗੁੜ ਨੂੰ ਚੰਗੀ ਤਰ੍ਹਾਂ ਨਾਲ ਮੈਲਟ ਕਰ ਲਿਆ ਹੈ। ਤੁਸੀਂ ਦੇਖ ਸਕਦੇ ਹੋ ਕਿ ਪਾਣੀ ਵਿੱਚ ਗੁੜ ਨੂੰ ਚੰਗੀ ਤਰ੍ਹਾਂ ਨਾਲ ਅਸੀਂ ਮਿਲਾ ਲਿਆ ਹੈ। ਇੱਥੇ ਅਸੀਂ ਗੁੜ ਦੇ ਵਿੱਚ ਇੱਕ ਉਬਾਲਾ ਆਉਣ ਤੱਕ ਹੀ ਪਕਾਵਾਂਗੇ। ਸਾਡਾ ਗੁੜ ਚੰਗੀ ਤਰ੍ਹਾਂ ਨਾਲ ਪਾਣੀ ਵਿੱਚ ਮਿਕਸ ਹੋ ਗਿਆ ਹੈ। ਹੁਣ ਅਸੀਂ ਗੈਸ ਦੀ ਫਲੇਮ ਨੂੰ ਬੰਦ ਕਰ ਦੇਵਾਂਗੇ। ਇੱਥੇ ਅਸੀਂ ਕੋਈ ਵੀ ਇੱਕ ਤਾਰ ਦੋ ਤਾਰ ਦੀ ਚਾਸ਼ਨੀ ਨਹੀਂ ਬਣਾਉਣੀ ਹੈ। ਗੁੜ ਨੂੰ ਅਸੀਂ ਸਿਰਫ ਪਾਣੀ ਵਿੱਚ ਮੈਲਟ ਹੀ ਕਰਨਾ ਹੈ। ਹੁਣ ਅਸੀਂ ਆਪਣੇ ਤਿਆਰ ਕੀਤੇ ਹੋਏ ਗੁੜ ਵਾਲੇ ਪਾਣੀ ਨੂੰ ਸਿੱਧੇ ਹੀ ਸੂਜੀ ਦੇ ਮਿਸ਼ਰਣ ਵਿੱਚ ਪਾ ਦੇਵਾਂਗੇ। ਸੂਜੀ ਦੇ ਮਿਸ਼ਰਣ ਵਿੱਚ ਗੁੜ ਵਾਲਾ ਪਾਣੀ ਪਾਉਣ ਤੋਂ ਪਹਿਲਾਂ ਅਸੀਂ ਇਸ ਨੂੰ ਚੰਗੀ ਤਰ੍ਹਾਂ ਨਾਲ ਛਾਣ ਲਵਾਂਗੇ, ਕਿਉਂਕਿ ਕਈ ਵਾਰ ਗੁੜ ਵਿੱਚ ਹਲਕਾ ਜਿਹਾ ਕਚਰਾ ਹੁੰਦਾ ਹੈ। ਇਸ ਤਰ੍ਹਾਂ ਛਾਣ ਕੇ ਪਾਉਣ ਨਾਲ ਗੁੜ ਵਾਲਾ ਪਾਣੀ ਬਿਲਕੁਲ ਸਾਫ਼ ਸੁਥਰਾ ਹੋ ਜਾਂਦਾ ਹੈ। ਗੁੜ ਵਾਲਾ ਸਾਰਾ ਪਾਣੀ ਪਾਉਣ ਤੋਂ ਬਾਅਦ ਅਸੀਂ ਚੰਗੀ ਤਰ੍ਹਾਂ ਦੇ ਨਾਲ ਸੂਜੀ ਨੂੰ ਮਿਕਸ ਕਰ ਲਵਾਂਗੇ। ਗੈਸ ਦੀ ਫਲੇਮ ਨੂੰ ਅਸੀਂ ਇੱਥੇ ਬੰਦ ਹੀ ਰੱਖਣਾ ਹੈ। ਜਿਵੇਂ ਜਿਵੇਂ ਅਸੀਂ ਇੱਥੇ ਗੁੜ ਵਾਲੇ ਪਾਣੀ ਅਤੇ ਸੂਜੀ ਨੂੰ ਮਿਕਸ ਕਰਦੇ ਜਾਵਾਂਗੇ, ਇਹ ਆਪਣੇ ਆਪ ਹੀ ਸੁੱਕਦੀ ਜਾਏਗੀ ਅਤੇ ਡਰਾਈ ਹੁੰਦੀ ਜਾਏਗੀ। ਇੱਥੇ ਅਸੀਂ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਸੂਜੀ ਅਤੇ ਗੁੜ ਵਾਲੇ ਪਾਣੀ ਨੂੰ ਮਿਕਸ ਕਰ ਲਿਆ ਹੈ ਤੇ ਸਾਡੀ ਸੂਜੀ ਚੰਗੀ ਤਰ੍ਹਾਂ ਦੇ ਨਾਲ ਫੁੱਲ ਗਈ ਹੈ। ਹੁਣ ਅਸੀਂ ਆਪਣੇ ਤਿਆਰ ਕੀਤੇ ਹੋਏ ਲੱਡੂਆਂ ਦੇ ਮਿਸ਼ਰਣ ਵਿੱਚ ਥੋੜ੍ਹੀਆਂ ਜਿਹੀਆਂ ਕਿਸ਼ਮਿਸ਼ ਪਾ ਦੇਵਾਂਗੇ। ਕਿਸ਼ਮਿਸ਼ ਅਸੀਂ ਪਹਿਲਾਂ ਨਹੀਂ ਪਾਈਆਂ ਸੀ, ਅਸੀਂ ਸਭ ਤੋਂ ਬਾਅਦ ਵਿੱਚ ਹੀ ਕਿਸ਼ਮਿਸ਼ ਨੂੰ ਐਡ ਕਰਨਾ ਹੈ, ਤਾਂ ਹੀ ਸਾਡੇ ਲੱਡੂਆਂ ਦੇ ਵਿੱਚ ਕਿਸ਼ਮਿਸ਼ ਦਾ ਫਲੇਵਰ ਵਧੀਆ ਆਵੇਗਾ। ਕਿਸ਼ਮਿਸ਼ ਪਾਉਣ ਤੋਂ ਬਾਅਦ ਦੁਬਾਰਾ ਫੇਰ ਅਸੀਂ ਸੂਜੀ ਦੇ ਮਿਸ਼ਰਣ ਨੂੰ ਮਿਕਸ ਕਰ ਲਵਾਂਗੇ। ਇੱਥੇ ਸਾਡਾ ਸੂਜੀ ਦੇ laddu ਬਣਾਉਣ ਦੇ ਲਈ ਮਿਸ਼ਰਣ ਬਿਲਕੁਲ ਪਰਫੈਕਟ ਬਣ ਕੇ ਤਿਆਰ ਹੋ ਗਿਆ ਹੈ। ਹੁਣ ਅਸੀਂ ਆਪਣੇ ਇਸ ਮਿਸ਼ਰਣ ਨੂੰ ਮਿਕਸ ਕਰਨਾ ਬੰਦ ਕਰ ਦੇਵਾਂਗੇ। ਇੱਥੇ ਅਸੀਂ ਆਪਣੇ ਮਿਸ਼ਰਣ ਨੂੰ ਹਲਕਾ ਜਿਹਾ ਠੰਡਾ ਕਰ ਲਿਆ ਹੈ। ਹੁਣ ਅਸੀਂ ਆਪਣੇ laddu ਬਣਾਉਣਾ ਸ਼ੁਰੂ ਕਰ ਦੇਵਾਂਗੇ। ਉਸ ਦੇ ਲਈ ਅਸੀਂ ਇੱਥੇ ਹੱਥਾਂ ਦੇ ਉੱਪਰ ਹਲਕਾ ਜਿਹਾ ਘਿਓ ਲਗਾ ਲਿਆ ਹੈ। ਹੁਣ ਅਸੀਂ ਸੂਜੀ ਦੇ ਮਿਸ਼ਰਣ ਨੂੰ ਹੱਥਾਂ ਵਿੱਚ ਲੈ ਕੇ ਇਸ ਦੇ ਗੋਲ-ਗੋਲ laddu ਬਣਾ ਲਵਾਂਗੇ। ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਆਸਾਨੀ ਦੇ ਨਾਲ ਸਾਡੇ ਸੂਜੀ ਅਤੇ ਗੁੜ ਦੇ laddu ਬਣ ਰਹੇ ਹਨ। ਇਸ ਦਾ ਮਤਲਬ ਇਹ ਹੈ ਕਿ ਅਸੀਂ ਬਿਲਕੁਲ ਪਰਫੈਕਟ ਸਾਰੀਆਂ ਚੀਜ਼ਾਂ ਪਾਈਆਂ ਹਨ। ਇੱਥੇ ਅਸੀਂ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਆਪਣੇ ਸੂਜੀ ਅਤੇ ਗੁੜ ਦੇ laddu ਨੂੰ ਬਣਾ ਲਿਆ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਵਧੀਆ ਸਾਡਾ laddu ਬਣ ਕੇ ਤਿਆਰ ਹੋਇਆ ਹੈ।
ਹੁਣ ਅਸੀਂ ਆਪਣੇ ਤਿਆਰ ਕੀਤੇ ਹੋਏ ਸੂਜੀ ਅਤੇ ਗੁੜ ਦੇ laddu ਨੂੰ ਇੱਕ ਪਲੇਟ ਦੇ ਵਿੱਚ ਰੱਖ ਲਵਾਂਗੇ। ਸੇਮ ਇਸੇ ਤਰੀਕੇ ਦੇ ਨਾਲ ਅਸੀਂ ਦੂਸਰੇ ਲੱਡੂਆਂ ਨੂੰ ਵੀ ਬਣਾ ਕੇ ਤਿਆਰ ਕਰ ਲਵਾਂਗੇ। ਬਹੁਤ ਹੀ ਆਸਾਨੀ ਦੇ ਨਾਲ ਗੁੜ ਅਤੇ ਸੂਜੀ ਦੇ laddu ਬਣ ਕੇ ਤਿਆਰ ਹੋ ਜਾਂਦੇ ਹਨ। ਇਹਨਾਂ ਲੱਡੂਆਂ ਨੂੰ ਬਣਾਉਣ ਦੇ ਲਈ ਨਾ ਤਾਂ ਜ਼ਿਆਦਾ ਸਮਾਨ ਦੀ ਲੋੜ ਪੈਂਦੀ ਹੈ, ਨਾ ਹੀ ਜ਼ਿਆਦਾ ਟਾਈਮ ਲੱਗਦਾ ਹੈ। ਅਸੀਂ ਇੱਥੇ ਇਸ laddu ਨੂੰ ਵੀ ਬਣਾ ਕੇ ਤਿਆਰ ਕਰ ਲਿਆ ਹੈ। ਹੁਣ ਅਸੀਂ ਇਸ laddu ਨੂੰ ਵੀ ਪਲੇਟ ਦੇ ਵਿੱਚ ਰੱਖ ਲਵਾਂਗੇ। ਅਸੀਂ ਇੱਥੇ ਸਾਰੇ ਲੱਡੂਆਂ ਨੂੰ ਤਿਆਰ ਕਰ ਲਿਆ ਹੈ ਤੇ ਇੱਕ ਪਲੇਟ ਦੇ ਵਿੱਚ ਰੱਖ ਲਿਆ ਹੈ। ਉਮੀਦ ਕਰਦੀ ਹਾਂ ਕਿ ਅੱਜ ਦੀ ਮੇਰੀ ਇਹ ਸੂਜੀ ਅਤੇ ਗੁੜ ਦੇ ਬਹੁਤ ਹੀ ਟੇਸਟੀ laddu ਬਣਾਉਣ ਦੀ ਰੈਸਪੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ ਅਤੇ ਤੁਸੀਂ ਵੀ ਆਪਣੇ ਘਰ ਦੇ ਵਿੱਚ ਇਹ ਰੈਸਪੀ ਬਣਾ ਕੇ ਜ਼ਰੂਰ ਟਰਾਈ ਕਰੋਗੇ। ਅੱਜ ਦੀ ਮੇਰੀ ਇਹ ਰੈਸਪੀ ਤੁਹਾਨੂੰ ਕਿਹੋ ਜਿਹੀ ਲੱਗੀ, ਮੈਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਹੋਰ ਬਹੁਤ ਸਾਰੀਆਂ ਨਵੀਆਂ ਰੈਸਪੀਜ਼ ਮੇਰੇ ਚੈਨਲ ਉੱਪਰ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਅਤੇ ਜੇਕਰ ਅੱਜ ਦੀ ਇਹ ਰੈਸਪੀ ਪਸੰਦ ਆਉਂਦੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਆ ਕਰੋ ਜੀ। ਤੁਹਾਡੀ ਸਪੋਰਟ ਦੇ ਨਾਲ ਹੀ ਅਸੀਂ ਅੱਗੇ ਹੋਰ ਵੀਡੀਓਜ਼ ਬਣਾ ਸਕਾਂਗੇ। ਚਲਿਏ ਮਿਲਦੇ ਹਾਂ ਇੱਕ ਹੋਰ ਨਵੀਂ ਪਿਆਰੀ ਜਿਹੀ ਰੈਸਪੀ ਦੇ ਨਾਲ। ਤਦ ਤੱਕ ਦੇ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।